PB Today channel ਤੇ ਤੁਹਾਡਾ ਸਵਾਗਤ ਹੈ। ਔੜ ਤੋਂ ਫਿਲੌਰ ਜਾਣ ਵਾਲੀ ਸੜਕ ਅੱਜ ਕੱਲ੍ਹ ਖੂਨੀ ਸੜਕ ਬਣ ਚੁੱਕੀ ਹੈ, ਜਿਸ ਤੇ ਆਏ ਦਿਨ ਵਾਪਰਦੇ ਹਾਦਸਿਆਂ ਵਿੱਚ ਲਗਾਤਾਰ ਕੀਮਤੀ ਜਾਨਾਂ ਜਾ ਰਹੀਆਂ ਹਨ। ਇਸੇ ਕੜੀ ਵਿੱਚ ਪਿੰਡ ਪਾਰਸਿੰਘਪੁਰ ਨਜ਼ਦੀਕ ਇੱਕ ਤੇਜ਼ ਰਫ਼ਤਾਰ ਕੈਂਟਰ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੀ ਹਸਪਤਾਲ ਜਾਂਦਿਆਂ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਦੀਪਾ ਪੁੱਤਰ ਲਛਮਣ ਦਾਸ ਵਾਸੀ ਰਾਏਪੁਰ ਅਰਾਈਆਂ ਨੇ ਦੱਸਿਆ ਕਿ ਮੇਰੇ ਪੈਂਹਠ ਸਾਲਾ ਪਿਤਾ ਲਛਮਣ ਦਾਸ ਫਿਲੌਰ ਵੱਲੋਂ ਆਪਣੇ ਪਿੰਡ ਰਾਏਪੁਰ ਅਰਾਈਆਂ ਨੂੰ ਆ ਰਹੇ ਸਨ ਤੇ ਪਾਰਸਿੰਘਪੁਰ ਪੰਪ ਦੇ ਨਜ਼ਦੀਕ ਪਿੱਛੇੋਂ ਆ ਰਹੇ ਤੇਜ਼ ਰਫ਼ਤਾਰ ਕੈਂਟਰ ਨੇ ਉਸ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਤੇ ਮੌਕੇ ਤੋਂ ਟੈਂਕਰ ਭਜਾ ਕੇ ਲੈ ਗਿਆ। ਉਹਨਾਂ ਦੱਸਿਆ ਕਿ ਮੇਰੇ ਪਿਤਾ ਨੂੰ ਗੰਭੀਰ ਹਾਲਤ ਵਿੱਚ ਡੀਐਮਸੀ ਲਿਆਂਦਾ ਗਿਆ, ਜਿੱਥੋਂ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਕੈਂਟਰ ਦਾ ਪਿੱਛਾ ਕਰਕੇ ਉਸ ਨੂੰ ਕਾਬੂ ਕਰ ਲਿਆ ਅਤੇ ਕਾਰਵਾਈ ਲਈ ਪੁਲਿਸ ਚੌਂਕੀ ਲਸਾੜਾ ਦੇ ਮੁਲਾਜ਼ਮਾਂ ਨੂੰ ਸੌਂਪ ਦਿੱਤਾ। ਕੈਂਟਰ ਚਾਲਕ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਸੀਮਿੰਟ ਸੁੱਟ ਕੇ ਹੁਸ਼ਿਆਰਪੁਰ ਜਾ ਰਿਹਾ ਸੀ। ਪੱਤਰਕਾਰ ਬੱਗਾ ਸੇਲਕਿਆਣਾ ਰਾਹੀਂ ਲੈਂਦੇ ਹਾਂ ਇਸ ਘਟਨਾ ਦੀ ਪੂਰੀ ਜਾਣਕਾਰੀ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਢਾਈ ਘੰਟੇ ਹੋ ਗਏ ਸਾਡਾ, ਢਾਈ ਘੰਟੇ ਕੋਈ ਨਹੀਂ ਆਇਆ ਹੈਗਾ। ਹੁਣ ਢਾਈ ਘੰਟਿਆਂ ਬਾਅਦ ਤੁਸੀਂ ਚਾਬੀ ਮੰਗ ਰਹੇ ਹੋ ਜਨਾਬ।
ਚਾਬੀ ਨਹੀਂ ਦੇਣੀ, ਰੋਕ ਲਓ। ਇਹ ਦੂਜੇ ਜਵਾਨੇ ਫੇਰ ਨਹੀਂ ਰੋਕੀ ਇਹਨੇ।
ਹਾਂਜੀ,
ਘੇਰਿਆ ਜਾ ਕੇ ਜਾ ਕੇ ਘੇਰਿਆ। ਮਾਲਕ ਆਜਵੇ ਸਾਡੇ ਕੋਲ ਆਵੇ। ਨਹੀਂ ਨਹੀਂ ਨਹੀਂ, ਮਾਲਕ ਨਹੀਂ ਨਹੀਂ ਸਾਡੇ ਕੋਲ ਆਵੇ ਮਾਲਕ। ਹਾਂ,
ਮੁੰਡਾ ਬਚਿਆ ਹੀ ਨਹੀਂ ਹੈਗਾ, ਉਹਦਾ ਹਾਲਤ ਨਹੀਂ ਹੈਗੀ। ਦੋਏ ਬੰਦਿਆਂ ਦੀ ਕਰਕੇ ਦੋਏ ਬੰਦੇ ਨਹੀਂ ਹੈਗੇ ਬੋਲਦੇ, ਦੋਹਾਂ ਨੂੰ ਜਵਾਬ ਦਿੱਤਾ।
ਚੱਲ ਆ ਯਾਰ, ਇਹਨੂੰ ਚੌਂਕੀ ਖੜ ਗਏ।
ਨਹੀਂ ਅੰਕਲ, ਏਦਾਂ ਨਹੀਂ ਅਸੀਂ ਜਾਣ ਦੇਣਾ। ਗੱਲ ਕੱਲ ਤੇ ਇੱਥੇ ਜੋ
ਉਹ ਬਾਤ ਇੱਥੇ ਗੱਲਬਾਤ ਹੋ ਗਈ, ਕਿਸੇ ਨੇ ਅੱਗ ਲਾਤੀ, ਮਾਲਕ ਆਵੇ,
ਮਾਲਕ ਆਵੇ, ਫੇਰ ਜਾਣ ਦੇਣਾ। ਮਾਲਕ ਤਾਂ ਗਾਲਾਂ ਕੱਢਦਾ, ਮਾਲਕ ਗਾਲਾਂ ਕੱਢਦਾ।
ਉਹ ਗੱਲ ਸੁਣੋ, ਮਾਲਕ ਨਾਲ ਗੱਲ ਹੋਈ ਆ, ਉਹ ਚੱਬੇ ਆ ਲੰਘਿਆ ਆ, ਉਹ ਉਹ ਚੱਬੇ ਆ ਲੰਘਿਆ।
ਉਹ ਮਾਲਕ ਸਾਡੇ ਕੋਲ ਭੇਜਾਂਗੇ ਪਿੰਡ ਵਾਲਿਆਂ ਕੋਲ।
ਤੁਸੀਂ ਕੁਛ ਨਹੀਂ ਫੋਨ ਚੱਬੇ ਆ।
ਭਾਈ ਇਸ ਲਾਈਨ 'ਚ ਖੜਾ ਕੋਈ।
ਭਾਜੀ, ਕੀ ਹੋਇਆ?
ਗੱਡੀ ਮਾਰੀ ਜਿਹੜੇ ਮੇਰੇ ਡੈਡੀ ਦੇ ਵਿੱਚ ਸਾਈਡ।
ਤੁਹਾਡੇ ਡੈਡੀ ਚ?
ਹਾਂਜੀ।
ਡੈਡੀ ਤੁਹਾਡੇ ਕਾਹ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਜੀ।
ਨਾਲ ਕੌਣ ਸੀ?
ਇਕੱਲਾ ਹੀ ਸੀਗਾ ਜੀ।
ਇਕੱਲਾ ਹੀ? ਕੀ ਕਹਿੰਦੇ ਆ ਡਾਕਟਰ ਹੁਣ?
ਡਾਕਟਰ ਇੱਥੇ ਫਿਲੌਰੋਂ ਜਵਾਬ ਦੇ ਦਿੱਤਾ ਜੀ।
ਹਾਂ।
ਜਲੰਧਰ ਲੈ ਕੇ ਚੱਲੇ।
ਜਲੰਧਰ ਲੈ ਕੇ ਚੱਲੇ ਆ। ਬੋਲਦੇ ਆ ਉਦਾਂ?
ਨਹੀਂ, ਬੋਲਦੇ ਨਹੀਂ ਹੈਗੇ, ਦਿਮਾਗ 'ਚ ਸੱਟ ਲੱਗੀ ਆ।
ਦਿਮਾਗ ਸੱਟ ਲੱਗ ਗਈ?
ਕੰਨਾਂ ਰਾਹੀਂ ਖੂਨ ਨਿਕਲਦਾ ਆ, ਦਿਮਾਗ 'ਚ ਲੱਗੀ ਆ।
ਕੌਣ ਚੁੱਕ ਕੇ ਲੈ ਕੇ ਗਏ ਉਹਨਾਂ ਨੂੰ?
ਇਹ ਸਾਨੂੰ ਉੱਥੇ ਸਾਡੇ ਚਾਚੇ ਨੇ ਦੱਸਿਆ ਜੀ।
ਚਾਚੇ ਨੇ ਦੱਸਿਆ?
ਸਬਜ਼ੀ ਵੇਚਦਾ ਉਹ ਉੱਥੇ।
ਹਾਂਜੀ।
ਭਾਰ ਕੰਪਨੀ।
ਉਹਨਾਂ ਨੇ ਦੱਸਿਆ?
ਹਾਂਜੀ, ਉਹਨਾਂ ਨੇ ਦੱਸਿਆ ਜੀ।
ਹਾਂਜੀ, ਕੀ ਨਾਮ ਜੀ ਤੁਹਾਡਾ?
ਬਹਾਦਰ।
ਬਹਾਦਰ, ਕਿੱਥੋਂ ਆਏ ਬਹਾਦਰ?
ਹੁਸ਼ਿਆਰਪੁਰ।
ਹੁਸ਼ਿਆਰਪੁਰੋਂ। ਕਿੱਦਾਂ ਐਕਸੀਡੈਂਟ ਹੋ ਗਿਆ?
ਇੱਥੋਂ ਆ ਜ਼ਿਮੀਂਦਾਰ ਦਾ ਢਾਬਾ ਨਹੀਂ?
ਹਾਂ।
ਇੱਥੇ ਰੋਟੀ ਖਾ ਕੇ ਹਲੇ ਤੁਰੇ ਆ, ਥੋੜੀ ਜਿਹੀ ਹੋਰੇ ਆ ਕੇ ਨਾ ਆਵਾਜ਼ ਜਿਹੀ ਆਈ ਆ। ਆ ਭਾਜੀ ਮੋਹਰੇ ਆ ਕੇ ਗੱਡੀ ਘੇਰ ਲਈ। ਮੈਂ ਕਿਹਾ ਚਲੋ ਬੰਦਾ ਤੂੰ ਰਗੜ ਕੇ ਆਇਆ, ਮੈਂ ਤਾਂ ਰੁਕੀ ਆ। ਆ ਭਾਜੀ ਬੈਠੇ ਆ।
ਨਹੀਂ, ਤੈਨੂੰ ਪਤਾ ਹੀ ਨਹੀਂ ਲੱਗਿਆ ਕੋਈ ਬੰਦਾ ਥੱਲੇ ਆਇਆ?
ਨਹੀਂ, ਮੋਹਰੇ ਤੇ ਨਹੀਂ ਆਇਆ ਭਾਜੀ ਥੱਲੇ। ਸਾਈਡ ਤੇ ਮੈਂ ਕਹਿ ਨਹੀਂ ਸਕਦਾ, ਮੋਹਰੇ ਤੇ ਨਹੀਂ ਆਇਆ।
ਮੋਰੇ ਨਹੀਂ ਆਇਆ?
ਮੋਹਰੇ ਨਹੀਂ ਆਇਆ।
ਪਤਾ ਹੀ ਨਹੀਂ ਲੱਗਾ?
ਪਤਾ ਲੱਗਦਾ ਮੈਂ ਰੁਕ ਲੈਣਾ ਸੀ ਨਾ।
ਨੀਂਦ ਨਹੀਂ ਆਈ? ਨੀਂਦ ਆਈ?
ਨਹੀਂ ਨਹੀਂ ਨਹੀਂ।
ਕੀ ਪ੍ਰੋਬਲਮ ਕੀ ਹੋਈ ਤੈਨੂੰ?
ਕੁਝ ਵੀ ਨਹੀਂ, ਮੈਂ ਤਾਂ ਰੋਟੀ ਖਾ ਕੇ ਤੁਰਿਆ।
ਰੋਟੀ ਖਾ ਕੇ ਤੁਰੇ?
ਹਾਂਜੀ, ਬਸ।
ਸਰ।
ਇਹ ਨਾ ਪਤਾ ਲੱਗਾ ਸੂਚਨਾ ਆਈ ਇੱਕ ਸੌ ਬਾਰਾਂ ਤੇ, ਰਾਮਪੁਰ ਆਈ ਐਕਸੀਡੈਂਟ ਹੋਇਆ ਅਹ ਗੱਡੀ ਦਾ ਤੇ ਬਾਈਕ ਦਾ ਹੋਇਆ। ਬਾਈਕ ਵਾਲੇ ਜਿਹੜੇ ਇੰਜਰ ਸੀਗੇ ਉਹ ਹਸਪੀਟਲ ਪਹੁੰਚਾਏ ਆ ਫਿਲੌਰ, ਤੇ ਜਿਹੜੇ ਗੱਡੀ ਦੇ ਕਾਗਜ਼ਾਂ ਦਾ ਤੇ ਡਰਾਈਵਰ ਉਹ ਫਿਰ ਅਸੀਂ ਨਾ ਕਸਟਡੀ ਦੇ ਵਿੱਚ ਲੈ ਲਿਆ ਹੋਏ ਆ। ਬਾਕੀ ਮਾਲਕ ਆ ਰਹੇ ਆ, ਮਾਲਕ ਜਿੱਦਾਂ ਆਉਣਗੇ ਚੌਂਕੀ ਬੁਲਾ ਕੇ ਦੋਵਾਂ ਧਿਰਾਂ ਨੂੰ ਜਿੱਦਾਂ ਇਹਨਾਂ ਦੀ ਸੈਟੀਸਫਾਈ ਹੋ ਗਈ ਉਦਾਂ ਕਰਾ ਲਿਆਂਗੇ। ਠੀਕ ਹੈ ਜੀ।